ਹੈਲੋ ਦੋਸਤੋ, ਅੱਜ ਆ ਗਏ ਆਪਾਂ ਦਵਾਈ ਲੈਣ। ਤੁਹਾਨੂੰ ਪਤਾ ਆ ਹਾਰਟ ਦੀ ਮੇਰੀ ਬੜੀ ਪ੍ਰੋਬਲਮ ਚੱਲਣ ਦੀ, ਸਾਹ ਚੜ੍ਹਦਾ ਪਿਆ ਆ। ਇਸੇ ਕਰਕੇ ਆਪਾਂ ਅੱਜ ਆ ਗਏ ਹਸਪੀਟਲ ਦਵਾਈ ਲੈਣ। ਹੱਲੇ ਆਇਆ ਕੋਈ ਨਹੀਂ, ਮੈਂ ਪਹਿਲੋਂ ਆ ਗਿਆ। ਅਗਾੜੀ ਵੇਖਦੇ ਆ ਕੀ ਬਣਦਾ, ਕੀ ਕਹਿੰਦੇ ਡਾਕਟਰ ਅੱਜ। ਫਿਰ ਤੁਹਾਨੂੰ ਮੈਂ ਦੱਸਦਾ ਕਿਹੜੀ ਬਿਮਾਰੀ ਲੱਗ ਗਈ ਤੁਹਾਡੇ ਭਰਾ ਨੂੰ। ਤੋ ਇਹਨਾਂ ਨੂੰ ਤਾਂ ਪਤਾ ਨਹੀਂ ਲੱਗਾ ਕਿ ਮੇਰੇ ਅੰਦਰ ਕੀ ਬਿਮਾਰੀ ਆ। ਆ ਟੈਸਟ ਟੂਸਟ ਵੀ ਆ ਵੇਖੋ ਲਿਖਤੇ ਜੋ, ਇੱਧਰ ਰੱਖੋ। ਹੁਣ ਹੋਰ ਕਿਸੇ ਹਸਪੀਟਲ ਜਾ ਕੇ ਟੈਸਟ ਕਰਾ ਕੇ ਆਉਣਾ ਆ, ਫਿਰ ਵੇਖਦੇ ਆ ਕੀ ਬਿਮਾਰੀ ਨਿਕਲਦੀ ਅੰਦਰੋਂ। ਚਲੋ ਠੀਕ ਹੈ, ਮਿਲਦੇ ਆ। ਇੱਕ ਪਰਚੀ ਲੈ ਕੇ ਆਇਆ ਤੇ ਕਿੰਨੀਆਂ ਹੀ ਹੋ ਗਈਆਂ ਇੱਥੇ। ਫਿਰ ਇੱਥੇ ਆਣ ਕੇ ਐਕਸਰੇ ਦੂਸਰੇ ਹਸਪੀਟਲ ਆਣ ਕੇ। ਇੱਧਰ ਦੇਖੋ ਕਿੰਨੀਆਂ ਪਰਚੀਆਂ ਹੋ ਗਈਆਂ ਹੁਣ। ਪਤਾ ਨਹੀਂ ਇਲਾਜ ਹੋਣਾ ਕਿ ਨਹੀਂ ਹੋਣਾ ਮੇਰਾ, ਇਸ ਤਰ੍ਹਾਂ ਦਾ ਨਹੀਂ ਰਹਿਣਾ ਮੈਂ। ਚਲੋ ਵੇਖਦੇ ਆ ਫਿਰ ਐਕਸਰਾ ਕਰਾ ਕੇ। ਸਵੇਰ ਦਾ ਕੁਝ ਖਾਧਾ ਨਹੀਂ, ਮੈਂ ਸੋਚਿਆ ਚਲੋ ਫਿਰ ਭਟੂਰੇ ਛੋਲੇ ਖਾ ਲੈਂਦੇ ਰਾਹ ਦੇ ਵਿੱਚ ਫਿਰ ਭਟੂਰੇ। ਹੈਲੋ ਦੋਸਤੋ, ਤੇ ਕਰਾ ਕੇ ਆ ਗਏ ਆਪਾਂ ਐਕਸਰੇ। ਤੇ ਆਹ ਵੇਖੋ ਜੀ, ਆਹ ਐਕਸਰੇ ਜੋ ਆਪਣਾ, ਠੀਕ ਆ, ਤੇ ਆਇਆ ਵਿੱਚ ਕੁਝ ਨਹੀਂ। ਫੇਰ ਦਵਾਈਆਂ ਦੇ ਦਿੱਤੀਆਂ। ਦਵਾਈਆਂ ਵੀ ਤੁਹਾਨੂੰ ਮੈਂ ਬਾਅਦ ਚ ਦਿਖਾਉਣਾ ਆ, ਕਿੰਨੀਆਂ ਥੱਬਾ ਭਰ ਕੇ ਦਵਾਈਆਂ ਦੇ ਦਿੰਦੇ ਮੈਨੂੰ ਹਰ ਵਾਰੀ। ਪਤਾ ਨਹੀਂ ਠੀਕ ਹੋਣਾ ਕਿ ਨਹੀਂ ਹੋਣਾ ਮੈਂ। ਹੈਲੋ ਦੋਸਤੋ, ਮੈਂ ਤੁਹਾਨੂੰ ਕਿਹਾ ਸੀ ਘਰ ਜਾ ਕੇ ਦਵਾਈਆਂ ਦਿਖਾਊਂਗਾ। ਇੱਧਰ ਵੇਖੋ ਦਵਾਈਆਂ ਕਿੰਨੀਆਂ ਥੱਬਾ ਦੇ ਦਿੱਤੀਆਂ ਤੇ ਬਿਮਾਰੀ ਉਹਨਾਂ ਨੂੰ ਕੋਈ ਵੀ ਨਹੀਂ ਲੱਭੀ। ਹੁਣ ਇੰਨੀਆਂ ਦਵਾਈਆਂ ਸਾਰੀਆਂ ਮੈਨੂੰ ਖਾਣੀਆਂ ਪੈਣੀਆਂ। ਹੈਲੋ ਦੋਸਤੋ, ਦਵਾਈਆਂ ਦੇ ਵੇਖ ਲਓ, ਹੁਣ ਮੈਂ ਤੁਹਾਡੇ ਸਾਹਮਣੇ ਕਿੰਨੀਆਂ ਦੇ ਦਿੱਤੀਆਂ। ਹੁਣ ਖਾਵਾਂਗੇ, ਜੇ ਠੀਕ ਹੋ ਗਏ ਤੇ ਚੰਗੀ ਗੱਲ ਹੀ ਆ। ਗਾੜੀ ਤੁਸੀਂ ਵੀ ਪ੍ਰੇ ਕਰਿਓ ਮਾੜੀ ਮੋਟੀ, ਮੈਂ ਠੀਕ ਹੋ ਜਾ ਛੇਤੀ, ਫਿਰ ਵੀਡੀਓ ਵੀ ਬਣਾ ਲੈਣੀ ਆਪਾਂ, ਠੀਕ ਹੈ। ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ।